ਮੈਂ ਜ਼ਰੂਰ ਕਰਾਂਗੀ ਪਲੀਜ਼।
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ, ਬਿਲਕੁਲ।
ਤੇ ਪੂਰੇ ਜਗਤ ਨੂੰ ਬਹੁਤ ਲੋੜ ਹੈ। ਪਰਦੇਸਾਂ ਵਿੱਚ ਇਹ ਮਾਮਲਾ ਹੈ ਕਿ ਬੱਚੇ ਹੱਥਾਂ ਚੋਂ ਨਿਕਲਦੇ ਜਾਂਦੇ ਨੇ, ਕਿਉਂਕਿ ਉਹ ਆਪਣੇ ਵਤਨ ਨਾਲੋਂ, ਆਪਣੀ ਮਿੱਟੀ ਨਾਲੋਂ ਟੁੱਟਦੇ ਜਾ ਰਹੇ ਨੇ।
ਹੂੰ।
ਉਹਦੇ ਵਿੱਚ ਕਸੂਰ ਉਹਨਾਂ ਦਾ ਨਹੀਂ, ਕਸੂਰ ਮਾਪਿਓ ਦਾ ਵੀ ਨਹੀਂ, ਕਿਉਂਕਿ ਬੇਗਾਨੀ ਧਰਤੀ ਤੇ ਜਾ ਕੇ ਸਿੱਕਾ ਤੇ ਕਮਾਉਣਾ ਪਏਗਾ ਨਾ ਰੋਟੀ ਦੀ ਖਾਤਰ, ਬਿੱਲ ਬੱਤੀਆਂ ਸਭ ਕੁਛ। ਆਪਣੀ ਜ਼ਮੀਨ ਤੇ ਹੈ ਨਹੀਂ ਨਾ ਜਿੱਥੇ ਗਾਜਰਾਂ ਬੀਜ ਕੇ ਪੱਟ ਕੇ ਖਾ ਲਈਏ। ਤੇ ਇੱਥੇ ਜਿਹੜਾ ਛੇਵੇਂ ਦਰਿਆ ਨੇ ਖਤਮ ਕਰ ਦਿੱਤਾ ਹੈ। ਸੋ ਦੋਵੇਂ ਪਾਸੇ ਅਹ, ਜਿਹੜੇ ਹੈਗੇ ਨੇ ਉਹ ਪੰਜਾਬੀਅਤ ਰੁਲ ਰਹੀ ਹੈ ਤੇ ਤੁਹਾਡੇ ਵਰਗਿਆਂ ਦੀ ਬਹੁਤ ਲੋੜ ਹੈ। ਤੇ ਇਹੀ ਹੈ।
ਲੱਗੇ ਹੋਏ ਆ, ਜਿੰਨੇ ਦਿਨ ਸਵਾਸ ਬਖਸ਼ਿਆ ਮਾਲਕ ਨੇ ਲੱਗੇ ਹੋਏ ਆ,
ਜ਼ਰੂਰ ਪਰਮਾਤਮਾ ਨਾ ਆਪਣਾ ਹੀ ਮੈਸੇਂਜਰ ਭੇਜਦਾ, ਆਪ ਹੀ ਕਰਦਾ।
ਆਪ ਹੀ ਕਰ ਰਹੇ ਆ।
ਪਰਮਾਤਮਾ ਦਾ ਹੈ, ਰੱਬ ਬੰਦਿਆਂ 'ਚ ਆ ਕੇ ਕਰਵਾਉਂਦਾ ਹੈ।
ਆਤਮਾ 'ਚ ਪਰਮਾਤਮਾ ਤਾਂ ਹੀ ਕਿਹਾ, ਤਾਂ ਹੀ ਕਿਹਾ।
ਤੇ ਮੈਂ ਅੱਜ ਆਪਣੇ ਮਨ ਦੀ ਗੱਲ ਕਹਿ ਰਿਹਾ ਕਿ ਦੋ ਤਿੰਨ ਸਾਲ ਬਾਅਦ, ਅਜੇ ਲੱਗੇਗਾ ਦੋ ਤਿੰਨ ਸਾਲ ਦਾ ਟਾਈਮ, ਸ਼ਮਸ਼ੇਰ ਲਹਿਰੀ ਜੀ ਨੂੰ ਮਿਲਣਾ ਔਖਾ ਹੋ ਜਾਏਗਾ। ਇੰਨਾ ਇਹਨਾਂ ਦਾ ਰੁਤਬਾ
ਇੱਦਾਂ ਹੀ ਹੈ ਜੀ, ਸਹੀ ਗੱਲ ਨਹੀਂ, ਸਹੀ ਗੱਲ
ਸਹੀ
ਬਿਲਕੁਲ ਜੀ, ਇਹ
ਇੱਦਾਂ ਹੀ ਹੈ।
ਵਧੇਗਾ
ਉਹਦੇ 'ਚ ਕੋਈ ਸ਼ੱਕ ਨਹੀਂ,
ਕੋਈ ਕੋਈ ਇਹਦੇ 'ਚ ਦੋ ਰਾਏ ਨਹੀਂ।
ਉਸ ਪ੍ਰਕਾਰ ਦਾ।
ਕੋਈ ਸ਼ੱਕ ਨਹੀਂ।
ਅਸੀਂ ਮਿਲਦੇ
ਸਹੀ ਗੱਲ।
ਲੇਕਿਨ ਪੁਰਾਣੇ ਬੰਦਿਆਂ ਨੂੰ ਨਹੀਂ ਛੱਡਣਗੇ।
ਅਸੀਂ ਅਸੀਂ ਮਿਲਦੇ ਰਵਾਂਗੇ।
ਅਸੀਂ ਤਾਂ ਹੀ ਪਹਿਲਾਂ ਆ ਕੇ ਥੋੜਾ ਕਰ ਲਿਆ ਨਾ ਵੀ ਅਸੀਂ ਗਿਣਤੀ 'ਚ ਰਹੀਏ।
ਤੁਸੀਂ ਮੈਨੂੰ ਨਾ ਜਦੋਂ ਮੈਂ ਗਾਉਣਾ ਹੈ ਜੀ, ਤੇ ਮੈਨੂੰ ਸਾਰੇ ਜਾਣੇ, ਸਾਡੇ ਮੁੰਡੇ ਵੀ ਕਹਿੰਦੇ ਆ, ਹੋਰ ਵੀ ਮੈਨੂੰ ਕਈ ਸਲਾਹਕਾਰ ਸਲਾਹ ਦਿੰਦੇ ਵੀ ਤੁਸੀਂ ਸੰਗਤ ਦੇ ਵਿੱਚ ਨਾ ਜਾਇਆ ਕਰੋ, ਕਈ ਵਾਰੀ ਕੋਈ ਸ਼ਰਾਰਤੀ ਬੈਠੇ ਹੁੰਦੇ ਆ।
ਹੂੰ ਹੂੰ
ਮੈਂ ਕਹਿ ਦਿੰਦਾ ਯਾਰ ਸਾਰੇ ਆਪਣੇ ਆ ਯਾਰ, ਕੋਈ
ਆਪਣੇ ਬਿਲਕੁਲ। ਅਸੀਂ ਇਹ ਮੰਨਦੇ ਹਾਂ ਕਿ ਜਦੋਂ ਤੁਸੀਂ ਆਪਣੇ ਇੱਥੋਂ ਨਾ ਮੈਸੇਜ ਕਹਿੰਦੇ ਹੋ ਨਾ ਕਿ ਉਹ ਆਪਣਾ ਹੈ, ਤੇ ਮਿਲੀਅਨ ਟਾਈਮ ਜ਼ਿਆਦਾ ਹੋ ਕੇ ਉਹ ਤੁਹਾਨੂੰ ਆਪਣਾ ਮੰਨਦਾ ਹੈ।
ਬਿਲਕੁਲ ਬਿਲਕੁਲ
ਤੇ ਜੇ ਤੁਸੀਂ ਉਹਨੂੰ ਬੇਗਾਨਾ ਕਹਿੰਦੇ ਹੋ ਤੇ ਮਿਲੀਅਨ ਟਾਈਮ ਉਹ ਤੁਹਾਨੂੰ ਬੇਗਾਨਾ ਮੰਨਦਾ ਹੈ, ਕਿਉਂਕਿ ਸਾਡੇ ਸਭ ਤੋਂ ਵੱਡਾ ਇਸ ਟਾਈਮ ਕੈਂਸਰ ਹੈ ਜੈਲਸੀ ਦਾ,
ਬਿਲਕੁਲ।
ਤੇ ਇਹਦਾ ਇਲਾਜ ਸਿਰਫ ਬਾਣੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦਾ।
ਉਹ ਕਿਸੇ ਫਕੀਰ ਨੇ ਲਿਖਿਆ ਨਾ,
ਮੈਂ
ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ, ਹੈ ਨਾ। ਤਾਂ ਆਪਾਂ ਨੂੰ ਤਾਂ ਇਸ ਸਰੀਰ ਨਾਲ ਵੀ ਕੋਈ ਪਿਆਰ ਨਹੀਂ, ਕੱਲ੍ਹ ਨੂੰ ਜਾਂਦੇ ਹਾਂ, ਅੱਜ ਚਲੇ ਜਾਈਏ, ਕੋਈ ਹੈ ਨਾ।
ਇਹ ਤਾਂ ਲਿਖੇ ਨੇ, ਤੈਅ ਨੇ, ਜਿੱਦਣ ਜਾਣੇ ਨੇ ਜਾਣੇ।
ਜਿੰਨੇ ਦਿਨ ਉਹਨੇ ਬਖਸ਼ ਰੱਖਿਆ ਹੈ, ਆਪਦਾ ਹੋਕਾ ਦਵਾਈ ਚੱਲੇ ਆਪ ਹੀ।
ਸਹੀ ਗੱਲ ਹੈ ਜੀ।
ਮੇਰੀ ਚੌਥੀ ਭੇਂਟ ਹੈ। ਫਸਟ ਟਾਈਮ ਮੈਂ ਇੱਥੇ ਮਿਲਿਆ ਸੀ, ਸੈਕਿੰਡ ਮੈਂ ਉੱਥੇ ਗਿਆ, ਤੀਸਰੀ ਵਾਰ ਕੱਲ੍ਹ ਸਾਡੇ ਕਾਲਜ 'ਚ ਇਹਨਾਂ ਨੇ ਆਪਦੇ ਚਰਨ ਪਾਏ ਨੇ। ਅੱਜ ਮੈਂ ਮੈਨੂੰ ਇਹ ਲੱਗਦਾ ਕਿ ਮੈਂ ਅੱਜ ਦੋ ਇੱਕ ਮਹੀਨਾ ਦਸ ਵੀ ਦਸ ਦਿਨ ਦਾ ਨਹੀਂ ਜਾਣਦਾ ਇਹਨਾਂ ਨੂੰ, ਬਚਪਨ ਤੋਂ ਜਾਣਦਾ।
ਸਾਨੂੰ ਵੀ ਇਸ ਤਰ੍ਹਾਂ ਹੀ ਲੱਗਿਆ, ਸਾਨੂੰ ਵੀ ਅੱਜ ਮਿਲ ਕੇ ਇਸ ਤਰ੍ਹਾਂ ਹੀ ਲੱਗਿਆ,
ਬੜਾ ਸਹੀ ਗੱਲ, ਸਹੀ ਗੱਲ ਹੈ, ਇੰਝ ਹੀ ਹੁੰਦਾ, ਇੱਦਾਂ
ਇਸ ਤਰ੍ਹਾਂ ਮਹਿਸੂਸ ਹੁੰਦਾ।
ਇਸ ਤਰ੍ਹਾਂ ਹੀ ਮਹਿਸੂਸ।
ਮਹਿਸੂਸ ਹੁੰਦਾ ਜੀ।
ਇੱਦਾਂ ਮਹਿਸੂਸ ਹੁੰਦਾ ਹੈ ਕਿ ਮੈਂ ਇਹਨਾਂ ਨੂੰ ਪਤਾ ਨਹੀਂ ਬਚਪਨ ਤੋਂ ਹੀ ਜਾਣਦਾ, ਇਹ ਲੱਗਦਾ ਨਹੀਂ ਬੇਗਾਨਾਪਨ।
ਹੂੰ।
ਪਰ ਗੱਲ ਤੇ ਇਹ ਨਾ, ਇਸ ਚੋਲੇ ਨੇ ਇਸ ਚੋਲੇ ਨੂੰ ਪਹਿਲੇ ਵਾਲਾ ਵੇਖਿਆ, ਜਿਹੜਾ ਅੰਦਰ ਦਾ ਨਾ ਮਾਲਕ, ਉਹਨੇ ਤੇ ਪਹਿਲਾਂ ਵੇਖਿਆ ਹੋਇਆ ਨਾ, ਤਾਂ ਹੀ ਉਹ ਲਾਗੇ ਹੁੰਦਾ ਹੈ।
ਹਾਂ।
ਬਿਲਕੁਲ।